ਤੇ ਮੈਂ ਨਾ ਕਈ ਵਾਰੀ ਨਾ ਗੋਰੇ ਪੁੱਛਦੇ ਆ, ਇਹ ਪਹਿਲਾਂ ਪਹਿਲਾਂ ਮੈਂ ਨਾ ਸ਼ਰਮ ਮਹਿਸੂਸ ਕਰਦਾ ਹੁੰਦਾ ਸੀ।
ਹੂੰ ਹੂੰ। ਹਾਂਜੀ।
ਮੈਂ ਜਾਣਾ ਤੇ ਕਦੇ ਨਾ, ਤੇ ਜਦੋਂ ਕਹਿਣ ਦਾ ਭਾਵ ਆ ਕਿ ਸਾਡਾ ਮੌਕਾ ਮਿਲਿਆ, ਜਦੋਂ ਵੀ ਮੇਰਾ ਮੌਕਾ ਮਿਲਿਆ ਤੇ ਜਦੋਂ ਵੀ ਮੈਂ ਫਿਰ ਸਪੈਨਿਸ਼ ਭਾਸ਼ਾ ਦੇ ਵਿੱਚ ਨਾ ਪ੍ਰੈਕਟਿਸ ਕਰਨੀ ਸ਼ੁਰੂ ਕਰ ਲਈ ਇਤਿਹਾਸ ਦੀ।
ਠੀਕ ਹੈ। ਹਾਂਜੀ।
ਜਦੋਂ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਜਿਹੜੀ ਮੈਂ ਸਪੈਨਿਸ਼ ਭਾਸ਼ਾ 'ਚ ਟਰਾਂਸਲੇਸ਼ਨ ਕਰਕੇ ਦਿਮਾਗ 'ਚ ਬਿਠਾ ਲਈ।
ਠੀਕ ਹੈ ਜੀ।
ਕੰਮ ਕਰਦਾ, ਐਂਕਰਿੰਗ ਵੀ ਕਰਦਾ, ਵੱਡੇ ਵੱਡੇ ਸਿੰਗਰਾਂ ਨਾਲ ਕੀਤੀ ਆ, ਸਿੱਧੂ ਮੂਸੇ ਵਾਲੇ ਨਾਲ ਕੀਤੀ ਆ, ਯਾਦਗਾਰੀ ਰਹਿ ਗਈ ਹੈ, ਯਾਦਾਂ ਰਹਿ ਗਈਆਂ ਹੈ।
ਹਾਂਜੀ, ਉਹ ਯਾਦਾਂ ਰਹੀਆਂ, ਦੇਖ ਲਓ ਹਨਾ। ਸਹੀ ਗੱਲ ਆ, ਅੱਜ ਸਾਰੀ ਦੁਨੀਆ ਤਰਸਦੀ ਆ ਉਸ ਬੰਦੇ ਲਈ। ਮੈਨੂੰ ਮਾਣ ਮਹਿਸੂਸ ਹੁੰਦਾ ਕਿ ਮੈਂ ਉਹਦੇ ਨਾਲ ਬੈਠ ਕੇ ਖਾਧਾ ਪੀਤਾ ਹੈ ਨਾ, ਬੈਠ ਕੇ ਪ੍ਰੋਗਰਾਮ ਕੀਤੇ।
ਹਾਂ, ਕਦੇ ਉਹ ਤੇਰੇ ਨਾਲ ਘਰੇ ਘਰੇ ਬੈਠ ਹਾਂ,
ਅੱਜ ਵੀ ਮੇਰੇ ਕੋਲ ਪੋਸਟਰ ਹੈ ਜਿੱਥੇ ਸਿੱਧੂ ਦੇ ਨਾਲ ਮੇਰੀ ਫੋਟੋ ਲੱਗੀ ਹੋਈ ਆ। ਉਹ ਪੋਸਟਰ ਕੰਧਾਂ ਤੇ ਲੱਗਿਆ।
ਵਾਹ ਜੀ ਵਾਹ।
ਸਰਦੂਲ ਜੀ ਅੱਜ ਦੁਨੀਆ ਤੇ ਹੈ ਨਹੀਂ, ਸਰਦੂਲ ਜੀ ਨਾਲ ਕੰਮ ਕੀਤਾ, ਬੜਾ ਮਾਣ ਮਹਿਸੂਸ ਆ ਕਿ ਉਹਨਾਂ ਤੋਂ ਵਧੀਆ ਸੁਰਾਂ ਹੀ ਨਹੀਂ ਕੋਈ ਲਾ ਸਕਦਾ ਸੀ ਹਨਾ। ਵੀ ਪਿਛਲੇ ਦਿਨੀ ਹੜ੍ਹਾਂ ਦੇ ਵਿੱਚ ਆਪਣੇ ਸਿੰਘਾਂ ਨੇ, ਅਮਰੀਕ ਸਿੰਘ ਜੀ ਵੀ ਸਾਰੇ ਸਿੰਘਾਂ ਨੇ ਰਲ ਕੇ ਇੱਥੇ ਬਹੁਤ ਵੱਡਾ ਉਪਰਾਲਾ ਕੀਤਾ, ਬਹੁਤ ਸੇਵਾ ਕੀਤੀ ਇਸ ਕੰਟਰੀ ਦੀ ਤੇ ਬਹੁਤ ਵੱਡੀ ਪਛਾਣ ਬਣੀ ਹੋਈ ਹੈ ਦਸਤਾਰ ਦੀ, ਨਹੀਂ ਰੋਕਣਾ ਨਹੀਂ।
ਜੀ।
ਪਰ ਤੁਸੀਂ ਚਲੋ ਇੰਜਣ ਦਾ ਕੰਮ ਕੀਤਾ, ਡੱਬੇ ਇੰਜਣ ਦੇ ਨਾਲ ਹੀ
ਇਹ ਲਾਭ ਸਿੰਘ ਦੇ ਸ਼ਬਦ ਆ। ਲਾਭ ਕਹਿੰਦਾ ਹੁੰਦਾ ਮੈਨੂੰ, ਕਹਿੰਦਾ ਹੁੰਦਾ ਇੰਜਣ ਵੱਡਾ ਹੋਵੇ ਨਾ ਮਗਰ ਡੱਬੇ ਜਿਹਨੇ ਮਰਜ਼ੀ ਜੋੜੀ ਜਾਵੇ।
ਭਾਵੇਂ 50 ਹੋਣ।
ਕਿਉਂ ਮਨਦੀਪਾ, ਪੰਜਾਬ ਦੇ ਵਿੱਚ ਜਾਣਦੇ ਨਹੀਂ ਸੀ ਤੇ ਇੱਥੇ ਆ ਕੇ ਇੱਕ ਦੂਜੇ ਨੂੰ ਆਪਾਂ ਜਾਣਨ ਪਛਾਣਨ ਲੱਗ ਪਏ ਆ, ਇੱਕ ਨਵੀਂ ਰਿਸ਼ਤੇਦਾਰੀ ਬਣ ਗਈ ਆ, ਕਿ ਨਹੀਂ?
ਬਿਲਕੁਲ ਸਹੀ ਗੱਲ ਆ, ਬਿਲਕੁਲ। ਹਾਂਜੀ, ਕੋਈ ਸ਼ੱਕ ਨਹੀਂ। ਅਸਲ ਦੇ ਵਿੱਚ ਗੱਲ ਪਤਾ ਕੀ ਹੁੰਦੀ ਆ, ਕਹਿੰਦਾ ਦਿਲ ਨੂੰ ਦਿਲ ਦੀ ਰਾਹ।
ਹਾਂ ਹਾਂ
ਤੇ ਜਦੋਂ ਤੁਹਾਡੇ ਕਿਸੇ ਇਨਸਾਨ ਦੇ ਨਾਲ ਵਿਚਾਰ ਮਿਲਣ ਲੱਗ ਪੈਣ, ਸੋਚ ਮਿਲਣ ਲੱਗ ਪਵੇ, ਤੇ ਉਹ ਰਿਸ਼ਤਾ ਫਿਰ ਕਹਿੰਦੇ ਜਨਮਾਂ ਜਨਮਾਂ ਤੱਕ ਚੱਲਦਾ।
ਜੀ ਜੀ।
ਤੇ ਕੁਝ ਅਜਿਹੀਆਂ ਵਾਈਬਸ ਤੁਹਾਡੇ ਨਾਲ ਜੁੜ ਗਈਆਂ ਜਦੋਂ ਪਹਿਲੀ ਵਾਰ ਤੁਸੀਂ ਨਿਮਾਣੇ ਜਿਹੇ ਨੂੰ ਫੋਨ ਕਰਕੇ ਦਸਤਾਰ ਕੈਂਪ ਲਈ ਸਪੇਨ ਸੱਦਿਆ ਸੀ, ਜਦੋਂ ਆਪਣੀ ਪਹਿਲੀ ਮੁਲਾਕਾਤ ਹੋਈ ਇੰਟਰਨੈਟ ਦੇ ਜ਼ਰੀਏ, ਚਲੋ ਨੰਬਰ ਸ਼ੇਅਰ ਹੋਏ ਸੀ, ਪਰ ਕਰੋਨਾ ਕਰਕੇ ਉਸ ਟਾਈਮ ਮੇਰੇ ਕੋਲ ਆਇਆ ਤਾਂ ਨਹੀਂ ਗਿਆ ਸੀ।
ਹੂੰ ਹੂੰ ਹੂੰ।
ਪਰ ਫਿਰ ਦੂਜੀ ਮੁਲਾਕਾਤ ਆਪਣੀ ਹੋਈ ਜਦੋਂ ਤੁਸੀਂ ਯੂਕਰੇਨ ਸੇਵਾ ਕਰਨ ਗਏ, ਤੇ ਉਸ ਤੋਂ ਬਾਅਦ ਅੱਜ ਤੱਕ ਦਾ ਜੋ ਸਮਾਂ ਲੰਘਿਆ ਉਹਦੇ 'ਚ ਕਦੇ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਇੱਕ ਮਾਂ ਦੇ ਢਿੱਡੋਂ ਜੰਮੇ ਹੋਏ ਹਾਂ ਜਾਂ ਅਸੀਂ ਇੱਕ ਦੂਸਰੇ ਦੇ ਨਾਲ ਪੱਗ ਵੱਟ ਭਾਈ ਹਾਂ, ਜਿੱਦਾਂ ਕਹਿੰਦੇ
ਇੱਕ ਗੱਲ ਆ ਮਨਦੀਪ ਭਾਈ, ਤੇਰਾ ਬੜਾ ਪਿਆਰ ਆ ਸਾਰਿਆਂ ਨਾਲ, ਪਰ ਜੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ ਦੀ ਧਰਤੀ 'ਤੇ ਰਹਿ ਕੇ ਇਹੋ ਜਿਹਾ ਪਿਆਰ ਨਹੀਂ ਲੋਕਾਂ ਵਿੱਚ ਹੈ ਜਿਹੜਾ ਵਿਦੇਸ਼ਾਂ ਦੇ ਵਿੱਚ, ਇੱਥੇ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਨਗਰ ਕੀਰਤਨ ਦੇਖਦੇ ਹਾਂ।
ਚੱਲ
ਕੱਲ੍ਹ ਦੇਖਿਆ ਕਿੰਨੇ ਕਿੰਨੇ ਨੌਜਵਾਨ ਇਕੱਠੇ ਹੋਏ ਸੀਗੇ ਪੰਜਾਬ ਤੋਂ, ਉਹ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ ਹੋਣਗੇ, ਹਨਾ ਹਨਾ?
ਇਕੱਠੇ ਹੋਏ ਸੀ। ਬਿਲਕੁਲ ਸਹੀ ਗੱਲ ਆ। ਅਸਲ ਦੇ ਵਿੱਚ ਭਾਜੀ ਗੱਲ ਇਸ ਤਰ੍ਹਾਂ ਆ, ਜੇ ਆਪਾਂ ਗੱਲ ਕਰੀਏ ਇਹਨਾਂ ਯੂਰਪ ਦੀਆਂ ਕੰਟਰੀਆਂ ਦੀ, Italy, Spain, Portugal, France, German, ਇਹ ਸਿਰਫ ਦੁਨੀਆ ਦੇ ਵਿੱਚ ਇਹਨਾਂ ਕੰਟਰੀਆਂ 'ਚ ਹੀ ਦੇਖਣ ਨੂੰ ਮਿਲਦਾ।
ਹੂੰ
ਤੁਸੀਂ ਵੀ ਘੁੰਮਦੇ ਰਹਿੰਦੇ, ਆਪਾਂ ਦੇਖਿਆ, ਆਪਾਂ ਕਿਸੇ ਕੰਟਰੀ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਇੱਕ ਜ਼ਿੰਦਗੀ ਨੂੰ ਜਿਊਣਾ ਆਪਾਂ ਕਹੀਏ, ਆਪਾਂ ਬਹੁਤ ਕਰਮਾਂ ਵਾਲੇ ਆ ਕਿ ਆਪਾਂ ਇਹਨਾਂ ਕੰਟਰੀਆਂ 'ਚ ਆ।
ਹੂੰ ਹੂੰ।
ਹੂੰ
ਅਤੇ ਠੀਕ ਆ, ਸਾਡੀ ਮਿੱਟੀ ਸਾਨੂੰ ਵਾਜਾਂ ਮਾਰਦੀ ਆ, ਸਾਡਾ ਇੰਡੀਆ ਪੰਜਾਬ ਜਿੱਥੋਂ ਅਸੀਂ ਆਏ ਹਾਂ, ਪਰ ਠੀਕ ਆ, ਸਾਡਾ ਦਾਣਾ ਪਾਣੀ ਯੂਰਪ ਦਾ ਸੀਗਾ, ਹੈ ਨਾ।
ਹੂੰ
ਅਤੇ ਬਾਕੀ ਗੱਲ ਇਸ ਤਰ੍ਹਾਂ ਹੁੰਦੀ ਆ ਕਿ ਜਿੱਦਾਂ ਹੁਣ ਸਮਾਜ ਦੇ ਵਿੱਚ ਤੁਸੀਂ ਵਿਚਰਦੇ ਆ, ਹੈ ਨਾ, ਤੁਹਾਡੇ ਨਾਲ ਸਮਾਜ 'ਚ ਵਿਚਰਦੇ ਆ, ਜੇ ਤੁਸੀਂ ਚੰਗੇ ਕੰਮ ਕਰਦੇ ਆ ਤਾਂ ਦੁਨੀਆ ਤੁਹਾਡੀ ਫੈਨ ਆ।
ਹੂੰ ਹੂੰ
ਤੁਹਾਡੀ ਹੋਂਦ ਅਮਰੀਕ ਸਿੰਘ ਸਪੇਨ ਕਰਕੇ ਦੁਨੀਆ ਦੇ ਵਿੱਚ ਹੋ ਸਕਦੀ ਆ, ਪਰ ਅਸਲ 'ਚ ਤੁਹਾਡੀ ਜਿਹੜੀ ਹੋਂਦ ਆ ਉਹ ਕਾਇਮ ਕੀਤੀ ਤੁਹਾਡੇ ਕੀਤੇ ਹੋਏ ਕੰਮਾਂ ਕਰਕੇ।
ਹੂੰ
ਤੁਹਾਡੇ ਕਿਰਦਾਰ ਜ਼ਰੂਰੀ ਆ, ਬਸ ਬਸ ਬਸ।
ਕਿਰਦਾਰ ਬਹੁਤ ਜ਼ਰੂਰੀ ਹੁੰਦਾ। ਗੱਲ ਇੱਕ ਹੋਰ ਵੀ ਆ ਕਿ ਇੱਕ ਬੱਸ ਦੇ ਵਿੱਚ ਆਪਾਂ ਪੰਜਾਬ 'ਚ ਸਫ਼ਰ ਕਰਦੇ ਹਾਂ, ਆਪਾਂ ਉਸ ਬੱਸ ਦੇ ਵਿੱਚ ਕਿਸੇ ਨੂੰ ਜਾਣਦੇ ਨਹੀਂ ਆ, ਹੈ ਨਾ, ਵੱਖੋ ਵੱਖਰੇ ਸ਼ਹਿਰਾਂ ਤੋਂ।
ਹਾਂਜੀ, ਨਹੀਂ ਜਾਣਦੇ। ਹੂੰ
ਪਰ ਆਪਾਂ ਇੱਕ ਜਹਾਜ਼ ਦਾ ਸਫ਼ਰ ਕਰਦੇ ਹਾਂ, ਪ੍ਰਦੇਸ਼ ਵਿੱਚ ਆਉਂਦੇ ਹਾਂ, ਅਤੇ ਆਪਾਂ ਜਿਸ ਮੁਹੱਲੇ 'ਚ ਰਹਿੰਦੇ ਹਾਂ ਉਹ ਸਾਰੇ ਪੰਜਾਬ ਦੇ ਕੋਈ 100-100 200-200 ਕਿਲੋਮੀਟਰ ਦੀ ਦੂਰੀ 'ਤੇ ਆ, ਪਰ ਕੋਈ ਮਾਲਵੇ ਤੋਂ, ਕੋਈ ਮਾਝੇ ਤੋਂ।
ਹੂੰ ਹਾਂਜੀ। ਕੋਈ ਮਾਝੇ ਤੋਂ, ਕੋਈ ਮਾਲਵੇ ਤੋਂ, ਕੋਈ ਦੁਆਬੇ ਤੋਂ।
ਪਰ ਇੱਕ ਇਹੋ ਜਿਹਾ ਪਿਆਰ ਜਿਹੜਾ ਵਾ ਉਹ ਯੂਰਪ ਨੇ ਤੁਹਾਨੂੰ ਦਿੱਤਾ ਆ ਜਾਂ ਇੱਥੇ ਦੀਆਂ ਕੰਟਰੀਆਂ ਨੇ ਦਿੱਤਾ ਆ, ਮੁਹੱਬਤ ਦਿੱਤੀ ਆ।
ਦਿੱਤਾ ਆ। ਹਾਂਜੀ, ਦਿੱਤੀ ਆ।
ਹਾਂ।
ਅਸਲ ਦੇ ਵਿੱਚ ਤੁਹਾਡੇ ਵਾਂਗੂ ਨਾ ਮੇਰਾ ਜਿੱਦਾਂ ਇੱਥੇ ਜਦੋਂ ਆਏ ਸੀ ਨਾ, ਮੈਂ ਨਵਾਂ ਨਵਾਂ ਆਇਆ ਇਟਲੀ ਦੇ ਵਿੱਚ, ਇੱਕ ਆਲਾ ਦੁਆਲਾ ਦੇਖਿਆ, ਮੈਂ ਤਿੰਨ ਸਰਦਾਰ ਮੁੰਡੇ ਦੇਖੇ ਉਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ ਹੂੰ
ਉਸ ਵਿੱਚ ਮੇਰੇ ਦਿਮਾਗ 'ਚ ਇੰਡੀਆ ਤੋਂ ਆਏ ਸੀ, ਬੜੀ ਸੋਹਣੀ ਪੱਗ ਬੰਨ੍ਹਦਾ ਹੁੰਦਾ ਸੀ, ਹੈ ਨਾ, ਅਤੇ ਮੈਂ ਸੋਚਿਆ ਕਿਉਂ ਨਾ ਵੀ ਮੁੰਡਿਆਂ ਨੂੰ ਪੱਗਾਂ ਬੰਨ੍ਹਣੀਆਂ ਸਿਖਾ ਲਈਏ।
ਹਾਂ,
ਉਹ ਬਸ ਉਹ ਦਸਤਾਰ ਦੀ ਜਿਹੜੀ ਸੇਵਾ ਕਰਦਿਆਂ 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 ਹੌਲੀ ਹੌਲੀ ਜਿੱਦਾਂ ਨਾ ਕੈਂਪ ਲਾਉਂਦੇ ਆ, ਹਾਂਜੀ, ਕੈਂਪ ਲਾਉਂਦੇ ਜਿਹੜਾ ਕਰੇਜ਼ ਜਿਹਾ ਬਣਦਾ ਗਿਆ।
ਕੈਂਪ ਲਾਉਂਦੇ ਸੀ।
ਅਤੇ ਅੱਜ ਜੇ ਮੈਂ ਧਰਤੀ ਦੇ ਉੱਤੇ ਦੁਨੀਆ 'ਤੇ ਹੈਗਾ, ਕੱਖਾਂ ਤੋਂ ਲੱਖਾਂ ਦੇ ਦਸਤਾਰ ਕਰਕੇ ਆ। ਜੇ ਅੱਜ ਦੁਨੀਆ ਜਾਣਦੀ ਆ, ਪਛਾਣ ਦਸਤਾਰ ਕਰਕੇ ਆ। ਮੈਂ ਸ਼ਰੇਆਮ ਚੈਨਲ ਦੇ ਉੱਤੇ ਬੈਠ ਕੇ ਵੀ ਤੁਹਾਨੂੰ ਇਹ ਸੱਚ ਦੱਸਾਂ, ਜੇ ਮੇਰੀ ਦੁਨੀਆਦਾਰੀ ਦੇ ਵਿੱਚ ਇੱਕ ਹੋਂਦ ਕਾਇਮ ਆ, ਐਂਕਰ ਕਰਕੇ ਬਾਅਦ 'ਚ ਆ, ਪਰ ਦਸਤਾਰ ਕਰਕੇ ਪਹਿਲਾਂ ਆ। ਮੈਂ ਹਮੇਸ਼ਾ ਦਸਤਾਰ ਨੂੰ ਪਹਿਲ ਦੇ ਤੌਰ 'ਤੇ ਰੱਖਿਆ ਅਤੇ ਪਹਿਲ 'ਤੇ ਹੀ ਰੱਖਾਂ।
ਹੂੰ। ਦਸਤਾਰ ਨਿਸ਼ਾਨੀ ਆ ਸਾਡੀ।
ਹਾਂਜੀ, ਨਿਸ਼ਾਨੀ ਆ।
ਦੂਰੋਂ ਤੁਰੇ ਜਾਂਦੇ ਮੈਂ ਨਾ ਕਈ ਵਾਰੀ ਨਾ ਗੋਰੇ ਪੁੱਛਦੇ ਆ, ਇਹ ਪਹਿਲਾਂ ਪਹਿਲਾਂ ਮੈਂ ਨਾ ਸ਼ਰਮ ਮਹਿਸੂਸ ਕਰਦਾ ਹੁੰਦਾ ਸੀ।
ਹੂੰ ਹੂੰ ਹਾਂਜੀ।
ਮੈਂ ਜਾਣਾ ਤੇ ਕਦੇ ਨਾ ਕਹਿਣਾ ਬੰਨੇ, ਉਹਨੇ ਕਹਿਣਾ ਓਏ ਇੱਥੋਂ ਕੇ ਇੱਥੋਂ, ਕਿਉਂਕਿ ਸਾਰੇ ਸ਼ਹਿਰ 'ਚ ਮੈਂ ਇਕੱਲਾ ਹੀ ਸਿੱਖ ਸੀਗਾ।
ਹੂੰ
ਉਹ ਜਦੋਂ ਹੌਲੀ ਹੌਲੀ ਕਰਕੇ ਮੈਂ ਕਿਹਾ ਵੀ ਇਹਨਾਂ ਲੋਕਾਂ ਨੂੰ ਦੱਸਣਾ ਪੈਣਾ ਵਾ ਕਿ ਅਸੀਂ ਮੁਸਲਮਾਨ ਨਹੀਂ ਆ, ਅਸੀਂ ਮੈਂ ਕਿ ਅਫਗਾਨਿਸਤਾਨੀ ਵੀ ਨਹੀਂ ਆ।
ਦੱਸਣਾ ਪੈਣਾ। ਨਹੀਂ ਹੈਗੇ।
ਮੈਂ ਨਹੀਂ ਕਹਿੰਦਾ ਕੋਈ ਮਾੜੇ ਆ, ਇਹ ਨਹੀਂ ਕਿ, ਪਰ ਅਸੀਂ ਉਸ ਧਰਮ ਦੇ ਨਹੀਂ ਆ।
ਹੂੰ ਹੂੰ ਨਹੀਂ ਆ, ਹਾਂ,
ਜੇ ਉਸ ਧਰਮ ਦੇ ਨਹੀਂ ਆ ਤਾਂ ਸਾਨੂੰ ਉਹਨਾਂ 'ਚ ਪਹਿਚਾਣ ਨਾ ਕੀਤੀ ਜਾਵੇ।
ਨਾ ਕੀਤੀ ਜਾਵੇ।
ਤੇ ਜਦੋਂ ਕਹਿਣ ਦਾ ਭਾਵ ਆ ਕਿ ਸਾਡਾ ਮੌਕਾ ਮਿਲਿਆ, ਜਦੋਂ ਵੀ ਮੇਰਾ ਮੌਕਾ ਮਿਲਿਆ ਤੇ ਜਦੋਂ ਵੀ ਮੈਂ ਫਿਰ ਸਪੈਨਿਸ਼ ਭਾਸ਼ਾ ਦੇ ਵਿੱਚ ਨਾ ਪ੍ਰੈਕਟਿਸ ਕਰਨੀ ਸ਼ੁਰੂ ਕਰ ਲਈ ਇਤਿਹਾਸ ਦੀ।
ਠੀਕ ਹੈ। ਹਾਂਜੀ,
ਜਦੋਂ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਜਿਹੜੀ ਮੈਂ ਸਪੈਨਿਸ਼ ਭਾਸ਼ਾ 'ਚ ਟਰਾਂਸਲੇਸ਼ਨ ਕਰਕੇ ਦਿਮਾਗ 'ਚ ਬਿਠਾ ਲਈ।
ਠੀਕ ਹੈ ਜੀ।
ਤੇ ਜਦੋਂ ਇੱਕ ਕਵੀ ਹੁੰਦਾ ਨਾ, ਕਵੀ ਆਪਣੇ ਦਿਮਾਗ ਦੇ ਵਿੱਚ ਜਿਹੜੀਆਂ ਗੱਲਾਂ ਬਹਾ ਲੈਂਦਾ, ਉਹਨੂੰ ਕਵਿਤਾ ਨੂੰ ਕਿਸ ਤਰੀਕੇ ਨਾਲ ਪੇਸ਼ ਕਰਦਾ ਨਾ ਜੀਵਨੀ ਨੂੰ, ਉਹ ਉਹਦੇ 'ਤੇ ਡਿਪੈਂਡ ਹੁੰਦਾ।
ਹਾਂਜੀ
ਕਿਉਂਕਿ ਹਰ ਇੱਕ ਚੀਜ਼ ਨੂੰ ਜਿਵੇਂ ਪੱਤਰਕਾਰ ਹਰ ਇੱਕ ਚੀਜ਼ ਨੂੰ ਗੱਲ ਕਰਨ ਦਾ ਤਰੀਕਾ ਹੁੰਦਾ।
ਜੀ। ਹਾਂਜੀ ਹਾਂਜੀ।
ਕਿਸੇ ਦੇ ਘਰੇ ਚੋਰੀ ਹੋਈ, ਕੋਈ ਪੱਤਰਕਾਰ ਆਇਆ, ਉਹ ਕਹਿੰਦਾ ਵੀ ਉਹਦੇ ਘਰੇ ਫਲਾਣੇ ਦੇ ਚੋਰੀ ਹੋ ਗਈ ਤੇ ਇੰਨੇ ਦਾ ਸੋਨਾ ਲੁੱਟਿਆ ਗਿਆ।
ਹਾਂਜੀ। ਹਾਂਜੀ।
ਦੂਜਾ ਪੱਤਰਕਾਰ ਆਉਂਦਾ ਆ, ਉਹ ਕਹਿੰਦਾ ਵੀ ਚੋਰ ਆਏ ਸੀ, ਗੱਡੀ ਬੂਹੇ ਮੂਹਰੇ ਖੜੀ ਕੀਤੀ ਸੀ, ਪਿੱਛਿਓਂ ਦੀ ਚੜੇ ਸੀ, ਪੌੜੀਆਂ ਉਤਰੇ ਆ, ਰਾਤ ਦਾ ਸਮਾਂ ਸੀ, ਉਤਰ ਕੇ ਉਹਨਾਂ ਨੇ ਜਿੰਦਾ ਤੋੜਿਆ ਸੀ ਤੇ ਜਿੰਦਾ ਜਿਹੜਾ ਫਲਾਣੀ ਕੁਆਲਿਟੀ ਦਾ ਲੱਗਾ ਸੀਗਾ ਤੇ ਜਿੰਦਾ ਗਿਆ ਟੁੱਟ
ਹੂੰ। ਇੰਨੇ ਬੰਦੇ ਸੀ। ਹਾਂਜੀ। ਹੂੰ। ਟੁੱਟ।
ਤੇ ਉਹ ਸੋਨਾ ਚੱਕ ਕੇ ਗਏ ਨੱਠ।
ਲਾਟ।
ਕਹਿਣ ਦਾ ਭਾਵ ਹੈ ਕਿ ਤਰੀਕਾ ਹੁੰਦਾ ਕਈ ਵਾਰੀ ਤੁਹਾਨੂੰ ਗੱਲਾਂ ਦੱਸਣ ਦਾ। ਤੇ ਉਹ ਮੈਂ ਨਾ ਇੱਕ ਟੌਪਿਕ ਯਾਦਵਿੰਦਰ ਬਰਾੜ ਨੇ ਮੈਨੂੰ ਇਹ ਸਿਖਾਇਆ ਸੀ, ਫਰਾਂਸ ਪੈਰਿਸ ਵਾਲੇ।
ਅੱਛਾ, ਫਰਾਂਸ ਵਾਲੇ, ਪੈਰਿਸ ਵਾਲੇ, ਠੀਕ ਆ।
ਉਹ ਯਾਦਵਿੰਦਰ ਬਰਾੜ ਤੋਂ ਮੈਂ ਇਹੋ ਜਿਹੀ ਗੱਲ ਸਿੱਖੀ ਹੈ ਨਾ, ਮੈਂ ਕਦੇ ਵੀ ਕੋਈ ਟੌਪਿਕ ਹੋਵੇ ਨਾ, ਮੈਂ ਯਾਦਵਿੰਦਰ ਨਾਲ ਸਲਾਹ ਜ਼ਰੂਰ ਕਰਦਾ ਨਾ, ਯਾਦਵਿੰਦਰ ਆਹ ਗੱਲ ਜ਼ਰੂਰ ਕਰਨੀ ਆ। ਉਹ ਮੈਂ ਇਹੋ ਜਿਹੀ ਟੌਪਿਕ ਸਿੱਖਿਆ। ਹੁਣ ਮੈਂ ਜਦੋਂ ਵੀ ਨਾ ਸਾਡੇ ਸਾਹਿਬਜ਼ਾਦਿਆਂ ਦਾ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਇਤਿਹਾਸ, ਜਦੋਂ ਸਾਹਿਬਜ਼ਾਦਿਆਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸੁਣਾਈ ਦੀ ਆ, ਦੱਸੀ ਦਾ ਆ, ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਨੇ, ਰੋਂਦੇ ਨੇ ਲੋਕ।
ਹਾਂਜੀ।
ਅਸੀਂ ਕੌਮ ਦੇ ਮਹਾਨ ਸ਼ਹੀਦ ਹਰੀ ਸਿੰਘ ਨਲੂਆ, ਬੰਦਾ ਸਿੰਘ ਬਹਾਦਰ, ਜਦੋਂ ਅਸੀਂ ਆਪਣੇ ਜਰਨੈਲਾਂ ਦੀ ਗੱਲ ਕਰੀਦੀ ਆ ਕਿ ਸ਼ੇਰ ਦਾ ਚਬਾੜਾ ਪਾੜਤਾ ਸੀ, ਜਿਹੜੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਕੋਈ ਉਹ ਕਹਾਵਤਾਂ ਨਹੀਂ ਆ, ਸੱਚਾਈ ਆ।
ਹਾਂਜੀ। ਸੱਚਾਈ ਆ।
ਉਹ ਜਦੋਂ ਸਪੈਨਿਸ਼ ਲੋਕਾਂ ਨਾਲ ਸਾਂਝੀਆਂ ਕਰੀਦੀਆਂ ਵਾ, ਉਹ ਕਹਿੰਦੇ ਵਾਕਈ ਯਾਰ ਦਸਤਾਰਾਂ ਵਾਲਿਆਂ ਨੇ ਤੁਸੀਂ ਬੜੇ ਵੱਡੇ ਵੱਡੇ ਕੰਮ ਕੀਤੇ ਆ।
ਹਾਂਜੀ। ਬਿਲਕੁਲ।
ਪਰ ਅੱਜ ਜੇ ਯੂਰਪ ਦੇ ਵਿੱਚ ਕਮਿਊਨਿਟੀ ਸਾਡੀ ਜਿਉਂਦੀ ਆ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾ ਕੇ ਜਿਉਂਦੀ ਆ।
ਹਾਂਜੀ। ਵਾਕਈ ਕੋਈ ਸ਼ੱਕ ਨਹੀਂ, ਦਸਤਾਰ ਦੀ ਗੱਲ ਆ। ਮੈਂ ਗੱਲ ਤੁਹਾਡੀ ਟੋਕਣ ਲੱਗਾ।
ਹਾਂ
ਸਪੇਨ ਦੇ ਵਿੱਚ ਤੁਸੀਂ ਸੇਵਾ ਕੀਤੀ ਹੜ੍ਹਾਂ 'ਤੇ, ਠੀਕ ਹੈ।
ਜੀ।
ਮੈਂ ਪਿਛਲੇ ਦਿਨ ਜੋ ਸਪੇਨ ਟੂਰ 'ਤੇ ਗਿਆ, ਚਲੋ ਤੁਹਾਡੇ ਨਾਲ ਨਹੀਂ ਮੁਲਾਕਾਤ ਹੋ ਸਕੀ, ਪਰ ਨਾ ਮੂਹਰੇ ਨਾਕਾ ਲੱਗਾ ਹੋਇਆ ਸੀ, 8-10 ਬੰਦੇ ਪੁਲਿਸ ਵਾਲੇ ਨਾਕਾ ਲਾ ਕੇ ਖੜ੍ਹੇ, ਔਰ ਜਿਹੜੀ ਗੱਡੀ ਆਉਂਦੀ ਸੀ ਉਹ ਰੋਕ ਰਹੇ ਸੀ, ਕੋਈ ਵਾਰਦਾਤ ਹੋਈ ਸੀ।
ਜੀ, ਹਾਂ ਹਾਂ ਹਾਂ
ਅਤੇ ਮੇਰੇ ਨਾਲ 2-3 ਭਾਈ ਬੈਠੇ ਸੀ, ਸਪੇਨ ਦੇ ਸੀਗੇ।
ਹਾਂ
ਉਹ ਕਹਿੰਦੇ ਭਾਜੀ ਬਈ ਉਹ ਚਲੋ ਉਹਨਾਂ ਦਾ ਸ਼ੌਂਕ ਸੀ ਮਾੜਾ ਮੋਟਾ ਖਾਣਾ ਪੀਣਾ, ਕਹਿੰਦਾ ਭਾਜੀ ਗੱਡੀ ਰੋਕ ਲਈ ਤਾਂ ਲਾਇਸੈਂਸ ਖੋਇਆ ਜਾਣਾ।
ਹਾਂ
ਮੈਂ ਕਿਹਾ ਵੀ ਹੁਣ?
ਹਾਂ ਲੈ,
ਕਹਿੰਦਾ ਭਾਜੀ ਇਸ ਤਰ੍ਹਾਂ ਕਰੋ, ਤੁਸੀਂ ਪੱਗ ਬੰਨੀ ਆ, ਗੱਡੀ ਤੁਸੀਂ ਚਲਾਓ।
ਦਾਰੂ ਦੂਰੂ ਪੀਤੀ ਹੋਣੀ ਆ। ਹਾਂ ਹਾਂ
ਹਾਂਜੀ, ਮਾੜੇ ਮੋਟੇ ਚਲੋ ਸ਼ੌਂਕ ਸੀ ਉਹਨਾਂ ਦਾ। ਅਤੇ ਭਾਜੀ ਤੁਸੀਂ ਕਹਿੰਦਾ ਗੱਡੀ ਚਲਾਓ। ਮੈਂ ਕਿਹਾ ਭਾਜੀ ਵੀ ਇੱਦਾਂ ਦੀ ਕਿਹੜੀ ਗੱਲ ਆ ਵੀ ਗੱਡੀ ਮੈਂ ਚਲਾਉਂਗਾ ਫਿਰ ਰੋਕੂਗੇ ਨਹੀਂ? ਕਹਿੰਦਾ ਭਾਜੀ ਨਹੀਂ, ਵੀ ਪਿਛਲੇ ਦਿਨੀ ਹੜ੍ਹਾਂ ਦੇ ਵਿੱਚ ਆਪਣੇ ਸਿੰਘਾਂ ਨੇ, ਅਮਰੀਕ ਸਿੰਘ ਜੀ ਹੁਣੀ ਹੋਰ ਜਿੰਨੇ ਵੀ ਸਿੰਘ ਸੀਗੇ, ਵੀ ਸਾਰੇ ਸਿੰਘਾਂ ਨੇ ਰਲ ਕੇ ਇੱਥੇ ਬਹੁਤ ਵੱਡਾ ਉਪਰਾਲਾ ਕੀਤਾ, ਬਹੁਤ ਸੇਵਾ ਕੀਤੀ ਇਸ ਕੰਟਰੀ ਦੀ, ਅਤੇ ਬਹੁਤ ਵੱਡੀ ਪਛਾਣ ਬਣੀ ਹੋਈ ਹੈ ਦਸਤਾਰ ਦੀ, ਨਹੀਂ ਰੋਕਣਾ।
ਹਾਂ ਜੀ।
ਭਾਜੀ ਉਹੀ ਗੱਲ ਹੋਈ, ਮੇਰੇ ਅੱਗੇ ਵਾਲੀ ਗੱਡੀ ਵੀ ਰੋਕ ਲਈ ਉਹਨਾਂ ਨੇ, ਮਗਰ ਵਾਲੀ ਵੀ ਰੋਕ ਲਈ, ਮੈਨੂੰ ਕਿਸੇ ਨੇ ਪੁੱਛਿਆ ਨਹੀਂ।
ਹੂੰ ਹੂੰ
ਉੱਦਣ ਮਾਣ ਮਹਿਸੂਸ ਹੋਇਆ ਕਿ ਵਾਕਿਆ ਹੀ ਦਸਤਾਰ ਦੀ ਕੀ ਵੈਲਿਊ ਆ ਇੱਥੇ ਇਸ
ਮੈਨੂੰ ਵੀ ਅੱਜ ਤੇ ਮੈਂ ਬਹੁਤ ਘੱਟ ਰੋਕਦੇ ਆ, ਮੈਂ ਏਅਰਪੋਰਟ ਤੇ ਵੀ ਲੋਕ ਫੋਟੋ ਖਿਚਾਉਂਦੇ ਆ, ਮਾਣ ਮਹਿਸੂਸ ਹੁੰਦਾ ਵਾ।
ਹਾਂਜੀ।
ਤੇ ਮੈਂ ਪਿੱਛੇ ਥੋੜ੍ਹੇ ਦਿਨ ਪਹਿਲਾਂ ਤਰਨ ਨੇ ਆਪਣੇ ਤਰਨਪ੍ਰੀਤ ਅਲੀ ਕਾਂਤੇ ਵਾਲਾ ਜਿਹੜਾ ਸਟਾਰ ਐਂਡ ਕੈਸ਼ ਨਿਕਰੀ ਵਾਲਾ ਭਾਈ ਰਣਜੀਤ ਸਿੰਘ ਦੇ ਬੇਟੇ, ਉਹਨਾਂ ਨੇ ਹੁਣ ਨਾ ਗੱਡੀਆਂ ਦਾ ਇੱਕ ਸ਼ੋਅਰੂਮ ਬਣਾਇਆ ਵੱਡਾ ਸਾਰਾ ਨਾ, ਤੇ ਗੱਡੀਆਂ ਲਗਜ਼ਰੀ ਗੱਡੀਆਂ ਸਪੇਨ ਦੇ ਵਿੱਚ ਵੇਚਦੇ ਆ ਤੇ ਕਰਦੇ ਆ ਹਨਾ।
ਕੈਸ਼ ਐਂਡ ਕੈਰੀ ਵਾਲਾ ਭਾਈ ਰਣਜੀਤ ਸਿੰਘ ਜੀ ਦੇ ਬੇਟੇ। ਹਾਂਜੀ। ਹਾਂਜੀ, ਠੀਕ ਹੈ ਜੀ। ਹੂੰ ਹੂੰ
ਤੇ ਮੈਂ ਉਹਨਾਂ ਦੇ ਕੋਲ ਗਿਆ ਹਨਾ, ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੇ ਮੈਨੂੰ ਲੈ ਕੇ ਘੁਮਾਇਆ, ਜਿੱਥੇ ਜਿੱਥੇ ਲੈ ਕੇ ਗਏ ਨਾ, ਲੋਕਾਂ ਦਾ ਪਿਆਰ ਦੇਖਣ ਵਾਲਾ ਸੀ ਕਿ ਉਹਨਾਂ ਨੇ ਤੇ ਚਲੋ ਸੇਵਾ ਜਿਹੜੀ ਉੱਥੇ ਵਲੈਂਸੀਆ ਲੈ ਕੇ ਜਾਂਦੇ, ਜਿੱਦਾਂ ਭਾਈ ਕਮਲਜੀਤ ਸਿੰਘ ਪ੍ਰਿੰਸ ਭਾਜੀ, ਜਿੱਦਾਂ ਹੋਰ ਵੀ ਜਿਹੜੇ ਮੇਰੇ ਵੀਰਾਂ ਨੇ ਕੀਤੀ ਆ ਹਨਾ, ਨਾਲ ਹੋ ਕੇ ਕੀਤੀ।
ਹਾਂਜੀ ਹਾਂ ਹਾਂਜੀ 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 ਜੱਗਾ ਬਾਈ ਸੀ, ਮੇਹਰ ਸਿੰਘ ਜੀ, love singh ਜੀ, ਗੋਨਾ ਬਾਈ, ਸਾਰੇ।
ਹਾਂ, ਜੱਗਾ ਭਾਜੀ ਆ, ਮੇਹਰ ਸਿੰਘ ਜੀ ਆ, love singh ਜੀ, ਬਹੁਤ ਸਾਰੀ ਟੀਮ ਨੇ ਬਹੁਤ ਬਹੁਤ ਸੇਵਾ ਕੀਤੀ ਆ।
ਹਾਂਜੀ ਹਾਂਜੀ
ਉਹ ਸੇਵਾ ਲੈ ਕੇ ਜਾਂਦਾ ਹੈਗਾ ਤੇ ਹੁਣ ਸੇਵਾ ਲੈ ਕੇ ਜਾਂਦਾ ਸੀ ਤੇ ਉਹ ਆਇਆ ਤੇ ਆ ਕੇ ਕਈ ਗੋਰਿਆਂ ਨੇ ਕਿਹਾ ਕਿ ਤੇਰੀ ਵੀਡੀਓ ਅਮਰੀਕ ਸਿੰਘ ਨਾਲ ਦੇਖੀ ਆ।
ਭੰਗੂ ਸਾਹਿਬ।
ਉਹ ਇਹ ਚੀਜ਼ ਨੂੰ ਤਰਨਪ੍ਰੀਤ ਨੇ ਬੜਾ ਲਿਆ। ਤੇ ਐਤਕੀ ਨਾ ਜਦੋਂ ਅਸੀਂ ਨਗਰ ਕੀਰਤਨ ਤੇ ਗਏ ਨਾ ਲੋਸਰ ਕਾਸਰੇ, ਸਪੈਸ਼ਲ ਕਹਿੰਦਾ ਵੀ ਦਮਾਲਾ ਸਜਾ ਕੇ ਮੇਰੇ ਨਾਲ ਆ ਨਾ ਨਗਰ ਕੀਰਤਨ ਤੇ ਗਿਆ, ਆਨੰਦ ਆਇਆ।
ਹਾਂਜੀ ਹਾਂਜੀ।
ਤੇ ਕਹਿਣ ਦਾ ਭਾਵ ਇਹ ਆ ਕਿ ਸਾਰੇ ਪਹਿਲਾਂ ਤਾਂ ਸਾਰੇ ਜਿੰਨੇ ਵੀ ਸੇਵਾਦਾਰ ਆ, ਚਰਨਜੀਤ ਆ, ਗਿੱਲ ਆ, ਆਪਣੇ ਭਾਈ ਪ੍ਰਿੰਸ ਆ, ਕਮਲਜੀਤ ਸਿੰਘ ਜੀ ਆ, ਲਾਭ ਸਿੰਘ ਜੀ ਆ, ਭੰਗੂ ਵੀਰੇ ਆ, ਜਿੰਨੇ ਵੀ ਮੇਰੇ ਹਾਂਜੀ ਰਣਜੀਤ ਸਿੰਘ ਜੀ ਮੈਡਡ ਤੋਂ, ਬਲਵਿੰਦਰ ਸਿੰਘ ਜੀ ਆ, ਬਹੁਤ ਸਾਰੇ ਨਾਂ ਆ ਜਿਹੜੇ ਲੈਂਦਾ ਹੋਇਆ ਥੱਕ ਸਕਦਾ ਆ, ਕਿਉਂਕਿ ਇਕੱਲੇ ਬੰਦੇ ਦੀ ਸੇਵਾ ਨਹੀਂ।
ਹੂੰ ਟਰੱਕਾਂ ਵਾਲੇ, ਟਰੱਕਾਂ ਵਾਲੇ ਦੀਪ ਹੋਣੀ ਸਾਰੇ। ਹਾਂਜੀ ਹਾਂਜੀ
ਤੇ ਮੈਂ ਹਮੇਸ਼ਾ ਕੱਲ੍ਹ ਦੀ ਸਟੇਜ ਤੇ ਨਗਰ ਕੀਰਤਨ ਤੇ ਕਿਹੜਾ ਕਿਹੜਾ ਸ਼ਹਿਰ ਸੀ ਉਹ,
ਹਾਂਜੀ ਬਿੱਲਾ ਸਨ ਬੋਨੀਫਾਚੋ,
ਸਨ ਬੋਨੀਫਾਚੋ, ਉੱਥੇ ਮੇਰੀ ਜਦੋਂ ਗੱਲਬਾਤ ਹੋਈ ਤੇ ਮੈਂ ਉੱਥੇ ਵੀ ਇਹ ਗੱਲ ਕਹੀ ਕਿ ਇਕੱਲੇ ਬੰਦੇ ਸੰਗਤ ਨੇ ਸੇਵਾ ਕੀਤੀ ਆ।
ਸਪੇਨ ਵਾਲੀ ਸੰਗਤ।
ਜਿੱਥੇ ਵੀ ਇਕੱਲਾ ਬੰਦਾ ਵਿਸ਼ੇਸ਼ ਵਿਅਕਤੀ ਕੋਈ ਵੀ ਵੱਡਾ ਨਹੀਂ ਹੁੰਦਾ, ਸਾਰੇ ਵੱਡੇ ਹੁੰਦੇ ਆ।
ਨਹੀਂ, ਪਰ ਤੁਸੀਂ ਚਲੋ ਇੰਜਣ ਦਾ ਕੰਮ ਕੀਤਾ, ਡੱਬੇ ਇੰਜਣ ਦੇ ਨਾਲ ਹੀ
ਇਹ ਲਾਭ ਸਿੰਘ ਦੇ ਸ਼ਬਦ ਆ। ਲਾਭ ਕਹਿੰਦਾ ਹੁੰਦਾ ਮੈਨੂੰ, ਕਹਿੰਦਾ ਹੁੰਦਾ ਇੰਜਣ ਵੱਡਾ ਹੋਵੇ ਨਾ ਮਗਰ ਡੱਬੇ ਜਿਹਦੇ ਮਰਜ਼ੀ ਜੋੜੀ ਜਾਵੇ।
ਭਾਵੇਂ 50 ਹੋਣ। ਸੋ ਵਧੀਆ ਵੈਸੇ ਲੱਗਾ। ਚਲੋ ਤੁਸੀਂ ਇਟਲੀ ਫੇਰੀ ਤੇ ਆਏ, ਤੁਹਾਡਾ ਧੰਨਵਾਦ। ਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਇੱਕ ਵਾਰੀ ਫਿਰ ਤੋਂ ਕਿ ਬੜੇ ਕਰਮਾਂ ਵਾਲੇ ਆ ਕਿ ਤੁਹਾਡੇ ਜਿਹੀ।
ਮਨਦੀਪ ਦੀ ਨੇਚਰ ਵਧੀਆ ਆ ਤੇ ਨਾਲ ਮਨਦੀਪ ਨੂੰ ਨਾ ਵੱਖੋ ਵੱਖਰੇ ਟੂਰਨਾਮੈਂਟਾਂ ਦੇ ਤੇ ਗੁਰਦੁਆਰੇ ਪ੍ਰੋਗਰਾਮਾਂ ਤੇ ਦਸਤਾਰਾਂ ਦਾ ਲੰਗਰ ਲਾਇਆ ਕਰੋ ਤੇ ਇਹਨੂੰ ਜ਼ਰੂਰ ਸੱਦਿਆ ਕਰੋ। ਤੇ ਦਸਤਾਰ ਸਜਾਉਣੀ ਬਹੁਤ ਸੋਹਣੇ ਤਰੀਕੇ ਨਾਲ ਸਿਖਾਉਂਦਾ ਵੀ ਆ ਤੇ ਬਹੁਤ ਵਧੀਆ ਇਨਸਾਨ ਵੀ ਆ, ਵਧੀਆ ਰੂਬਰੂ ਆਪਣਾ ਜਿਹੜਾ ਵਾ ਇਹ ਰੁਜ਼ਗਾਰ ਵੀ ਇੱਦਾਂ ਹੀ ਚਲਾਉਂਦਾ ਆ, ਬਹੁਤ ਵਧੀਆ ਹੈ ਨਾ ਕੰਮ ਕਰਦਾ, ਐਂਕਰਿੰਗ ਵੀ ਕਰਦਾ, ਵੱਡੇ ਵੱਡੇ ਸਿੰਗਰਾਂ ਨਾਲ ਕੀਤੀ ਆ, ਸਿੱਧੂ ਮੂਸੇ ਵਾਲੇ ਨਾਲ ਕੀਤੀ ਆ। ਯਾਦਗਾਰੀ ਰਹਿ ਗਈ ਹੈ, ਯਾਦਾਂ ਰਹਿ ਗਈਆਂ ਹੈ।
ਹਾਂਜੀ, ਉਹ ਯਾਦਾਂ ਰਹੀਆਂ, ਦੇਖ ਲਓ ਹੈ ਨਾ। ਸਹੀ ਗੱਲ ਆ, ਅੱਜ ਸਾਰੀ ਦੁਨੀਆ ਤਰਸਦੀ ਆ ਉਸ ਬੰਦੇ ਲਈ। ਮੈਨੂੰ ਮਾਣ ਮਹਿਸੂਸ ਹੁੰਦਾ ਕਿ ਮੈਂ ਉਹਦੇ ਨਾਲ ਬੈਠ ਕੇ ਖਾਧਾ ਪੀਤਾ ਹੈ ਨਾ, ਬੈਠ ਕੇ ਪ੍ਰੋਗਰਾਮ ਕੀਤੇ।
ਹਾਂ, ਕਦੇ ਉਹ ਤੇਰੇ ਨਾਲ ਘਰੇ ਬੈਠ।
ਅੱਜ ਵੀ ਮੇਰੇ ਕੋਲ ਪੋਸਟਰ ਆ ਜਿੱਥੇ ਸਿੱਧੂ ਦੇ ਨਾਲ ਮੇਰੀ ਫੋਟੋ ਲੱਗੀ ਹੋਈ ਆ, ਉਹ ਪੋਸਟਰ ਕੰਧਾਂ 'ਤੇ ਲੱਗਿਆ ਤੇ ਮੈਂ ਮਾਣ ਮਹਿਸੂਸ ਕਰਦਾ ਕਿ ਅੱਜ ਉਹ ਬੰਦਾ ਦੁਨੀਆ 'ਤੇ ਨਹੀਂ, ਪਰ ਦੁਨੀਆ ਉਹਨੂੰ ਮਿਲਣ ਨੂੰ ਤਰਸਦੀ ਆ ਤੇ ਮੇਰੀਆਂ ਵੀਡੀਓ ਸਿੱਧੂ ਨਾਲ ਆ।
ਵਾਹ ਜੀ ਵਾਹ।
ਵੀਡੀਓ ਵਾਇਰਲ ਵੀ ਬਹੁਤ ਹੋਈਆਂ, 40-40 ਲੱਖ ਲੋਕਾਂ ਨੇ ਉਹ ਵੀਡੀਓ ਦੇਖੀਆਂ ਸਿੱਧੂ ਨਾਲ।
ਹਾਂ
ਤੇ ਸਰਦੂਲ ਜੀ ਅੱਜ ਦੁਨੀਆ ਤੇ ਹੈ ਨਹੀਂ, ਸਰਦੂਲ ਜੀ ਨਾਲ ਕੰਮ ਕੀਤਾ, ਬੜਾ ਮਾਣ ਮਹਿਸੂਸ ਆ ਕਿ ਉਹਨਾਂ ਤੋਂ ਵਧੀਆ ਸੁਰਾਂ ਹੀ ਨਹੀਂ ਕੋਈ ਲਾ ਸਕਦਾ ਸੀ, ਹੈ ਨਾ।
ਹਾਂ ਹਾਂ
ਦਲਜੀਤ ਭਾਜੀ ਆਏ ਪਿਛਲੇ ਦਿਨੀ, ਮਤਲਬ ਇੰਡਸਟਰੀ ਜਿਹੜਾ ਇਸ ਟਾਈਮ ਟੌਪ ਤੇ ਆ, ਮੈਂ ਕਿੱਡੀ ਦੇਖੋ ਰੀਪ੍ਰਜੈਂਟ ਕੀਤਾ ਮਹਾਰਾਜਾ ਭੁਪਿੰਦਰ ਸਿੰਘ ਜੀ ਦੇ ਉਹ ਲਿਬਾਸ ਦੇ ਵਿੱਚ।
ਹਾਂ,
ਮਤਲਬ ਇਹਨਾਂ ਜਦੋਂ ਕਲਾਕਾਰਾਂ ਦੇ ਨਾਲ ਹਾਂਜੀ ਕੰਮ ਜਿੱਦਾਂ ਕੀਤਾ ਨਾ, ਮੈਨੂੰ ਆਪ ਨੂੰ ਮਾਣ ਮਹਿਸੂਸ ਹੁੰਦਾ।
ਗਾਲਾਸ ਦੇ ਵਿੱਚ। ਹਾਂ, ਨਹੀਂ ਇਹ ਗੱਲ ਵਾਕਈ ਆ, ਸਾਡੇ ਕਈ ਲੋਕ ਨਾ ਕਦਰ ਨਹੀਂ ਪਾਉਂਦੇ ਇਸ ਚੀਜ਼ ਦੀ, ਪਰ ਇਹ ਗੱਲ ਇਹ ਨਾ ਦਲਜੀਤ ਦੋਸਾਂਝ ਦੀ ਇੱਕ ਗੱਲ ਆ, ਸਾਡੇ ਲੋਕਾਂ ਨੇ ਕਈਆਂ ਨੇ ਕਦਰ ਨਹੀਂ ਪਾਉਣੀ।
ਨਹੀਂ। ਹੂੰ।
ਸਾਡੇ ਬੰਦੇ ਨੇ ਜਿੰਨਾ ਚਿਰ ਬੰਦਾ ਚੋਟੀ ਤੇ ਨਾ ਪਹੁੰਚ ਕੇ ਕਿੱਲਣ ਨਾ ਲੱਗ ਪਵੇ ਨਾ ਕਿ ਮੈਂ ਚੋਟੀ ਤੇ ਪਹੁੰਚ ਚੁੱਕਾ ਆ, ਮੇਰੀ ਕਦਰ ਕਰੋ, ਬਾਕੀ ਲੋਕਾਂ ਦਾ। ਪਰ ਦਲਜੀਤ ਦੋਸਾਂਝ ਹੈ ਨਾ, ਵਾਕਈ ਉਹਨੇ ਨਾ ਇੱਕ ਜਿੱਥੇ ਅਸੀਂ ਹੜ੍ਹਾਂ 'ਚ ਕੰਮ ਕਰਕੇ ਲੋਕਾਂ ਨੂੰ ਦੱਸਿਆ ਕਿ ਸਿੱਖ ਅਸੀਂ ਕੌਣ ਆ, ਦੂਜੇ ਪਾਸੇ ਦਲਜੀਤ ਦੋਸਾਂਝ ਨੇ ਨਾ ਜਿਹੜਾ ਆਹ ਕੰਮ ਕੀਤਾ, ਇਹਦੇ ਨਾਲ ਨਾ ਬੱਚਾ ਬੱਚਾ ਜਿੱਦਾਂ ਸ਼ੀਆ ਦਾ ਫੈਨ ਆ, ਸ਼ਕੀਰਾ ਦਾ ਫੈਨ ਆ, ਇਹਨਾਂ ਸਾਰਿਆਂ ਦੇ ਫੈਨ ਆ, ਹਰਿਆਣਾ ਦੇ ਫੈਨ ਆ, ਉਹ ਸ਼ਾਹਰੁਖ ਖਾਨ ਦੇ ਫੈਨ ਆ, ਜਿੰਨੇ ਵੀ ਚਲੋ ਇੰਟਰਨੈਸ਼ਨਲ ਜਿਹੜੇ ਫੈਨ ਆ, ਉਹਨਾਂ ਦੇ ਵਿੱਚ ਦਲਜੀਤ ਦੋਸਾਂਝ ਆਇਆ, ਉਹ ਇੱਕ ਬਹੁਤ ਵੱਡੀ ਗੱਲ ਹੋਈ ਤੇ ਜਿਹਦਾ ਕਰਕੇ ਪੱਗ ਬਹੁਤ ਪ੍ਰਮੋਟ ਹੋਈ, ਇਹ ਲਿਬਾਸ ਬਹੁਤ ਪ੍ਰਮੋਟ ਹੋਇਆ।
ਹਾਂਜੀ। ਹੂੰ। ਸ਼ਕੀਰਾ ਦਾ ਫੈਨ ਆ, ਹਰਿਆਣਾ ਦੇ ਫੈਨ ਆ, ਹਾਂਜੀ। ਹੂੰ। ਸਭ ਅਮਰੀਕ ਬਾਈ, ਪੱਗ ਤਾਂ ਪ੍ਰਮੋਟ ਹੋਈ ਬਾਲੀਵੁੱਡ ਦੇ ਵਿੱਚ, ਪਰ ਦਲਜੀਤ ਤੋਂ ਪਹਿਲਾਂ ਨਾ ਜਿੰਨੀਆਂ ਵੀ ਫਿਲਮਾਂ ਆਈਆਂ ਸਰਦਾਰਾਂ ਦੇ ਕਿਰਦਾਰ ਦੇ ਉੱਤੇ, ਤੁਸੀਂ ਦੇਖੋ ਉਹਨਾਂ ਨੇ ਪੱਗਾਂ ਬੜੀਆਂ ਦੇਸੀ ਜਿਹੀਆਂ ਬਨੂਟ ਜਿਹੀਆਂ ਪੱਗਾਂ ਬੰਨੀਆਂ ਹੁੰਦੀਆਂ ਸੀ, ਪਰ ਦਲਜੀਤ ਨੇ ਇੰਡਸਟਰੀ 'ਚ ਜਾ ਕੇ ਬਾਲੀਵੁੱਡ 'ਚ ਦੱਸ ਦਿੱਤਾ ਕਿ ਆਹ ਪੱਗ ਆ, ਇੱਦਾਂ ਪੱਗ ਬੱਝਦੀ ਆ।
ਹਾਂ, ਨਹੀਂ ਨਹੀਂ ਨਹੀਂ, ਵਾਕਈ ਵਾਕਈ।
ਭਾਜੀ ਇਹ ਗੁਰਪ੍ਰਤਾਪ ਸਿੰਘ ਕੰਗ ਜਿਹੜੇ ਦਲਜੀਤ ਨਾਲ ਹੁੰਦੇ ਅਕਸਰ, ਲੰਬਾ ਦਾੜਾ ਉਹਨਾਂ ਦਾ, ਉਹ ਆਪਣੇ ਜਿਗਰੀ ਯਾਰ ਆ, ਕਿਉਂਕਿ ਉਹ ਵੀ ਦਸਤਾਰ ਕੋਚ ਆ ਤੇ ਤਕਰੀਬਨ ਕੋਚ ਸਾਰੇ ਜਾਣਦੇ ਆ।
ਹਾਂ ਹਾਂ ਹਾਂ
ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਜਦੋਂ ਦਲਜੀਤ ਇੱਥੇ ਇਟਲੀ ਸੀਗਾ, ਤੇ ਮੈਨੂੰ ਕਹਿੰਦੇ ਮਨਦੀਪ ਇਸ ਟਾਈਮ ਬਾਲੀਵੁੱਡ ਦੇ ਵਿੱਚ 22 ਫਿਲਮਾਂ ਦਲਜੀਤ ਕੋਲ ਹੈਗੀਆਂ, ਚਾਹੇ ਕਟਰੀਨਾ ਆ, ਚਾਹੇ ਕਰੀਨਾ ਆ, ਚਾਹੇ ਕਰਿਸ਼ਮਾ ਆ, ਦੀਪਿਕਾ ਆ, ਮਤਲਬ ਪਰਿਨੀਤੀ ਆ, ਹਰ ਇੱਕ ਹੀਰੋਇਨ ਖੁਦ ਚਾਹੁੰਦੀ ਆ ਕਿ ਮੈਂ ਦਲਜੀਤ ਨਾਲ ਕੰਮ ਕਰਾਂ, ਵੀ ਉਹ ਇਹ ਕਿਰਦਾਰ ਆ।
ਹਾਂ, ਹੂੰ, ਹੈ ਵੀ ਸੈਂਪਲ ਆ। ਮੈਂ ਨਾ ਉਦਣ ਵੀਡੀਓ ਦੇਖੀ ਜਦੋਂ ਉਹਦੇ ਵੈਨ ਦੇ ਵਿੱਚ ਨਾ ਕਹਿੰਦਾ ਦਲਜੀਤ ਦੋਸਾਂਝ ਨੇ ਗੱਲ ਕੀਤੀ, ਕਹਿੰਦਾ ਉਹ ਸ਼ਕੀਰਾ ਪੁੱਛਦੀ ਆ ਕੀ ਕਰਦਾ ਵਾ, ਉਹ ਜਿਹੜੀ ਚੈਟ ਅੱਜ ਕੱਲ੍ਹ ਨਹੀਂ ਚੱਲਦੀ ਜਿਹੜੀ ਡਿਜੀਟਲ ਚੈਟ, ਕਹਿੰਦਾ ਮੈਂ ਉਹਨਾਂ ਇੰਗਲਿਸ਼ ਸਿੱਖਦਾ ਪਿਆ।
ਹਾਂਜੀ, ਸਿੰਪਲ ਆ।
ਤੇ ਬਹੁਤ ਹਾਸੇ ਵਾਲੀ ਗੱਲ ਆ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਬਾਕੀ ਸਾਰਿਆਂ ਦਾ, ਇਹਨੇ ਆਏ ਦਾ ਬਹੁਤ ਮਾਣ ਕੀਤਾ ਵੀ ਇਟਲੀ ਦੀ ਸੰਗਤ ਨੇ ਨਾ ਅੱਜ ਮੈਨੂੰ ਦੂਜਾ ਦਿਨ ਆ।
ਹਾਂਜੀ, ਧੰਨਵਾਦ ਭਾਈ ਤੁਹਾਡਾ ਇੱਕ ਵਾਰੀ ਫੇਰ ਤੋਂ। ਤੇ ਇੱਕ ਸੈਕਿੰਡ ਵੀ, ਇੱਕ ਸੈਕਿੰਡ ਜੀ, ਮੈਨੂੰ ਕੁਛ ਚੇਤਾ ਆਇਆ। ਤੁਸੀਂ ਸਪੇਨ ਦੇ ਵਿੱਚ ਕੀਤਾ ਪੱਗ ਨੂੰ ਪ੍ਰਮੋਟ ਤੇ ਮਾਣ ਆ, ਉਹਦੇ ਕਰਕੇ ਮੈਂ ਤੁਹਾਨੂੰ, ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਸਪੇਨ ਦੇ ਵਿੱਚ ਪੱਗ ਕਰਕੇ ਬਹੁਤ ਮਾਣ ਵਧਾਇਆ।
ਹਾਂ ਹਾਂ,
ਤੇ ਮੈਂ ਇੱਕ ਨਾ ਚੀਜ਼, ਪਰ ਮੈਨੂੰ ਲੱਗਿਆ ਕਿ ਇਸ ਤੋਂ ਵਧੀਆ ਗਿਫਟ ਨਹੀਂ ਤੁਹਾਡੇ ਲਈ ਕੋਈ ਹੋ ਸਕਦਾ ਇਟਲੀ ਫੇਰੀ ਤੇ।
ਵਾਹ ਜੀ ਵਾਹ।
ਤੇ ਮੈਂ ਤੁਹਾਨੂੰ ਉਹ ਚੀਜ਼ ਦੇਣ ਲੱਗਾ, ਸ਼ਾਇਦ ਪਤਾ ਨਹੀਂ ਮੇਰੀ ਗਰੀਬੀ ਦਾ ਵਾ, ਕਬੂਲ ਕਰਿਓ, 10ਵੇਂ ਪਾਤਸ਼ਾਹ ਦੀ ਦਸਤਾਰ ਹੀ ਤੁਹਾਨੂੰ ਦੇਣ ਲੱਗਾ, ਜਿਹੜੀ ਅਸਲੀ ਦਸਤਾਰ ਉਹਨਾਂ ਦੀ ਆਪਣੀ ਸੀ।
ਉਹ ਨਹੀਂ ਨਹੀਂ ਨਹੀਂ, ਵਾਹ ਜੀ ਵਾਹ, ਵਾਹ ਜੀ ਵਾਹ ਵੀ ਵਾਹ,
ਇਹ ਬਕਾਇਦਾ ਤੁਹਾਡੇ ਲਈ ਮੈਂ ਗਿਫਟ ਤਿਆਰ ਕੀਤਾ ਸੀ ਤੁਹਾਡੀ ਇਟਲੀ ਫੇਰੀ ਤੇ, ਇਹਨੂੰ ਕਬੂਲ ਜ਼ਰੂਰ ਕਰਿਓ।
ਵਾਕਈ ਵਾਕਈ ਬਹੁਤ ਵੱਡਾ ਗਿਫਟ ਆ।
ਹਾਂਜੀ।
ਚਲੋ, ਮੈਂ ਤੇ ਸ਼ਬਦ ਨਹੀਂ ਹੈ ਮੇਰੇ ਕੋਲ ਹੋਰ।
ਇਹ ਉਹਨਾਂ ਦੀ ਟੱਸਰੀ ਦਸਤਾਰ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਕਿਆ ਬਾਤ ਹੈ, ਕਿਆ ਬਾਤ ਹੈ।
ਮੈਨੂੰ ਲੱਗਿਆ ਕਿ ਜੋ ਤੁਸੀਂ ਦਸਤਾਰ ਲਈ ਕੀਤਾ, ਇਸ ਤੋਂ ਵਧੀਆ ਤੋਹਫਾ ਨਹੀਂ ਹੋ ਸਕਦਾ।
ਬਹੁਤ ਧੰਨਵਾਦ, ਬਹੁਤ ਧੰਨਵਾਦ।
Thank you ਭਾਜੀ।
ਦਿਲੋਂ ਧੰਨਵਾਦ ਹੈ ਤੇਰਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਬਹੁਤ ਮਾਣ ਇਟਲੀ ਧਰਤੀ ਤੇ ਵੀ ਅੱਜ ਦੂਜਾ ਦਿਨ ਆ, ਬਹੁਤ ਮਾਣ ਬਖਸ਼ਿਆ ਅਸੀਂ।
ਇਹ ਕਿਸੇ
ਬਹੁਤ ਬਹੁਤ ਧੰਨਵਾਦ ਹੈ, ਮਿਲਦੇ ਆ ਤੁਹਾਨੂੰ।
ਠੀਕ ਹੈ ਜੀ, ਓਕੇ ਜੀ, ਤੇ ਖਿਆਲ ਰੱਖਿਓ ਆਪਣਾ ਸਾਰੇ ਜਣੇ।
ਧੰਨਵਾਦ ਜੀ। ਜਿਹੜੇ ਇਟਲੀ ਆਉਂਦੇ ਆ ਉਹਨਾਂ ਨੂੰ ਕੋਈ ਐਡਵਾਈਸ ਦੇ ਦੇ, ਜਿਹੜੇ ਇਟਲੀ ਆਉਂਦੇ ਹੁੰਦੇ ਆ ਉਹਨਾਂ ਨੂੰ।
ਇਟਲੀ ਆਉਣ ਵਾਲਿਆਂ ਨੂੰ ਮੇਰੀ ਇੱਕੋ ਐਡਵਾਈਸ ਆ, ਹਾਂ, ਲੋਕਾਂ ਦੀਆਂ ਗੱਲਾਂ ਤੇ ਨਾ ਆਓ, ਉੱਥੇ ਕੰਮ ਨਹੀਂ ਜਾਂ ਉੱਥੇ ਆਹ ਨਹੀਂ।
ਨਵੇਂ ਨਵੇਂ ਨਵੇਂ।
ਪਹਿਲੀ ਗੱਲ ਤਾਂ ਇਹ ਆ, ਜਦੋਂ ਵੀ ਤੁਸੀਂ ਕਿਸੇ ਕੰਟਰੀ 'ਚ ਆਉਂਦੇ ਆ, ਤੁਹਾਨੂੰ ਪ੍ਰੋਬਲਮਾਂ ਕਾਹਦੀਆਂ ਆਉਂਦੀਆਂ? ਤੁਹਾਨੂੰ ਬੋਲੀ ਨਹੀਂ ਆਉਂਦੀ ਹੁੰਦੀ।
ਹਾਂ,
ਦੂਜੀ ਗੱਲ ਆ, ਤੁਸੀਂ ਨਵੇਂ ਹੁੰਦੇ ਆ, ਤੁਹਾਨੂੰ ਉਸ ਕੰਟਰੀ ਦਾ ਭੇਤ ਨਹੀਂ ਹੁੰਦਾ, ਕੰਮ ਕਰਨ ਦਾ ਥੋੜ੍ਹਾ ਤਰੀਕਾ ਵੱਖਰਾ ਆ ਪੰਜਾਬ ਤੋਂ, ਪਰ ਸਿੱਖ ਲਓ, ਬਾਹਰ ਆਓ, ਇੱਥੇ ਬੰਦੇ ਦੀ ਜ਼ਿੰਦਗੀ ਬਣਦੀ ਆ।
ਇਟਲੀ ਆਉਣਾ ਬੋਲੀ ਸਿੱਖ ਲਓ, ਅੱਜ ਕੱਲ੍ਹ ਤਾਂ GTPC ਚੱਲਦਾ ਵਾ। ਹਾਂ,
ਇਹ ਮੁਲਕ ਬਹੁਤ ਵਧੀਆ ਨੇ, ਇੱਥੇ ਇੰਨੀ ਕੁ ਸੋਹਣੀ ਲਾਈਫ ਆ ਨਾ, ਮੈਂ ਕਹਿੰਦਾ ਇੱਕ ਵਾਰੀ ਬੰਦਾ ਸੈੱਟ ਹੋ ਗਿਆ, ਸਾਰੀ ਉਮਰ ਨਜ਼ਾਰੇ ਆ ਭਾਜੀ।
ਸੈੱਟ ਹੋ ਹੀ ਜਾਂਦਾ।
ਹਾਂ, ਕਿਸੇ ਦੀਆਂ ਗੱਲਾਂ, ਹਾਂ, ਪੈਸੇ ਖਰਾਬ ਨਾ ਕਰੋ, ਏਜੰਟਾਂ ਪਿੱਛੇ ਨਾ ਲੱਗੋ, ਕੋਈ ਬੰਦਾ ਵਧੀਆ ਦੇਖ ਕੇ ਉਹਦੇ ਥਰੂ ਜ਼ਰੂਰ ਆਓ।
ਗੂਗਲ ਦੇ ਉੱਤੇ ਲੈਂਗੁਏਜ ਸਿੱਖਣ ਦੇ, YouTube ਤੇ ਸਿੱਖਣ ਦੇ ਕਈ ਢੰਗ ਆ, ਜਿਹੜੇ ਐਵੇਂ ਬਹਿ ਕੇ ਲੋਕਾਂ ਦੀਆਂ ਵੀਡੀਓ ਦੇਖ ਦੇਖ ਕੇ ਉਹਨਾਂ ਦੇ ਪੈਸੇ ਵਟਾਉਣੇ ਹੋ, ਸਾਡੇ ਵੀ ਦੇਖਣ ਡਏ ਹੋ ਤੇ ਪਰ ਜਿਨ੍ਹਾਂ ਦੇ ਪੈਸੇ ਵਟਾਉਣੇ ਉਹਨਾਂ ਦੇ ਪੈਸੇ ਵਟਾਉਣ ਦੀ ਬਜਾਏ ਆਪ ਉਹਨਾਂ ਦੀਆਂ ਵੀਡੀਓ ਦੇਖੋ, ਜਿਹੜੀਆਂ ਵੀਡੀਓ ਇੰਟਰਸਟਿਡ ਆ, ਜਿਹੜੀਆਂ ਹੁਣ ਤੁਸੀਂ ਇਸ ਵੀਡੀਓ ਦੇ ਵਿੱਚੋਂ ਹੀ ਕਈ ਕੁਝ ਸਿੱਖ ਸਕਦੇ ਹੋ। ਇਸ ਲਈ ਉਹਨਾਂ ਚੀਜ਼ਾਂ ਨੂੰ ਸਿੱਖੋ ਤੇ ਬੋਲੀ ਨੂੰ ਸਿੱਖੋ ਤੇ ਮਿਲਦੇ ਆ ਤੁਹਾਨੂੰ।
ਬਸ ਸੋ ਬਾਕੀ ਠੀਕ ਹੈ ਜੀ ਫਿਰ ਭਾਜੀ, ਧੰਨਵਾਦ।
ਬਹੁਤ ਧੰਨਵਾਦ। ਚਲੀਏ ਫੇਰ
ਬਾਕੀ ਹਾਂਜੀ ਚਲੀਏ ਆਪਾਂ, ਤੇ ਆਖਰੀ ਇਹੀ ਮੈਸੇਜ ਆ, ਆਪਾਂ ਤੋਰੀਨੋ ਚੱਲੇ ਅੱਜ।
ਕਿੱਥੇ ਚੱਲੇ? ਤੋਰੀਨੋ ਚੱਲੇ ਆਪਾਂ, ਤੋਰੀਨੋ ਚੱਲੇ ਅਸੀਂ।
ਤੇ ਬਾਕੀ ਤੁਸੀਂ ਕਿਸੇ ਵੀ ਖਿੱਤੇ ਦੇ ਹੋਵੋ, ਕਿਸੇ ਵੀ ਧਰਮ ਦੇ ਹੋਵੋ, ਆਪਣੇ ਧਰਮ ਦਾ ਸਤਿਕਾਰ ਕਰੋ, ਦੂਜਿਆਂ ਦੇ ਧਰਮ ਦਾ ਸਤਿਕਾਰ ਕਰੋ, ਆਪਣੀ ਬੋਲੀ ਦਾ ਸਤਿਕਾਰ ਕਰੋ, ਦੂਜਿਆਂ ਦੀ ਬੋਲੀ ਦਾ ਸਤਿਕਾਰ ਕਰੋ।
ਬਿਲਕੁਲ।
ਇਹੀ ਕਹਾਂਗਾ ਕਿ ਦੁਨੀਆ ਵਾਲਿਓ ਇਸ ਜਹਾਨ ਅੰਦਰ ਲੋਕੀ ਵਸਦੇ ਲੱਖ ਹਜ਼ਾਰ ਜੀ, ਲੱਖਾਂ ਵਿੱਚ ਹੋਵੇ ਇੱਕ ਪੱਗ ਵਾਲਾ, ਲੱਖਾਂ ਵਿੱਚ ਵਲੈਂਸੀਆ ਦੀ ਧਰਤੀ ਤੇ ਹੋਵੇ ਇੱਕ ਪੱਗ ਵਾਲਾ, ਤਾਂ ਲੋਕੀ ਆਖਦੇ ਸਤਿ ਸ੍ਰੀ ਅਕਾਲ ਸਰਦਾਰ ਜੀ, ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਸਰ। ਇਹ ਉਹਨਾਂ ਸਾਰਿਆਂ ਲਈ ਸ਼ੇਅਰ ਆ ਜਿਹੜਿਆਂ ਨੇ ਸੇਵਾ ਕੀਤੀ ਆ।
ਧੰਨਵਾਦ ਜੀ, ਰੱਬ ਰਾਖਾ।
ਧੰਨਵਾਦ।